ਤੇ ਉਦੋਂ ਤੋਂ ਲੈ ਕੇ ਜਦੋਂ ਦਾ ਦੋ ਦਸੰਬਰ ਦਾ ਦਿਨ ਆਇਆ, ਉਦੋਂ ਬਾਅਦ ਇਹਨਾਂ ਦੀ ਆਪਸੀ ਬਹੁਤ ਜ਼ਿਆਦਾ ਰੰਜਿਸ਼ ਵਧੀ। ਇਹਨਾਂ ਨੇ ਆਪਣੇ ਆਪ ਨੂੰ ਬਾਦਲਕਿਆਂ ਨੇ, ਇਸ ਟੱਬਰ ਨੇ ਇਹ ਸਮਝਿਆ ਕਿ ਸਾਡੇ ਨਾਲ ਜਿਹੜਾ ਵਾ ਉਹ ਬਹੁਤ ਵਰਤਾਰਾ ਗਲਤ ਹੋਇਆ ਤੇ ਅਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪਾਸੇ ਲਾਈਏ। ਪਹਿਲਾਂ ਤਾਂ ਇਹਨਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਈਡ ਤੇ ਕੀਤਾ, ਉਹਦਾ ਕਿੰਨਾ ਵਾਦ ਵਿਵਾਦ ਜਿਹੜਾ ਵਾ ਉਹ ਬਣਿਆ ਕਿ ਗਿਆਨੀ ਰਘਬੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਿਹੜਾ ਵਾ ਉਹ ਪਦਵੀ ਤੋਂ ਹਟਾ ਦਿੱਤਾ ਗਿਆ। ਇਹ ਬਹੁਤ ਮੰਦਭਾਗੀ ਤੇ ਮਾੜੀ ਗੱਲ ਕੀਤੀ ਹੈ। ਨਿਹੱਥੇ ਸਿੰਘਾਂ ਤੇ ਗੋਲੀ ਚਲਾ ਕੇ ਤੇਰਾਂ ਸਿੰਘ ਸ਼ਹੀਦ ਕੀਤੇ। ਉਦੋਂ ਵੀ ਇਹ ਅਕਾਲੀ ਦਲ ਬਾਦਲ ਪਰਿਵਾਰ ਦਾ ਹੀ ਸਰਕਾਰ ਸੀ।
ਮੈਂ ਕੁਲਦੀਪ ਸੰਦੀਪਾ। ਦੋ ਦਸੰਬਰ ਵਾਲਾ ਦਿਨ ਬੜਾ ਇਤਿਹਾਸਕ ਦਿਨ ਸੀ, ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਇਤਿਹਾਸਕ ਫੈਸਲੇ ਸੁਣਾਏ ਗਏ ਸਨ ਕਿ ਸੁਖਬੀਰ ਬਾਦਲ ਉਹਨਾਂ ਦੀ ਟੀਮ ਨੂੰ ਜਿਹੜਾ ਇਹ ਦੰਡ ਦਿੱਤਾ ਗਿਆ ਸੀ, ਉਹਨਾਂ ਤਨਖਾਹਾਂ ਲਈਆਂ ਗਈਆਂ ਸੀ। ਲੇਕਿਨ ਅੱਜ ਦਾ ਦਿਨ ਅੱਜ ਦਾ ਦਿਨ ਇਤਿਹਾਸ ਵਿੱਚ ਕਾਲਾ ਦਿਨ ਵਜੋਂ ਜਾਣਿਆ ਜਾਏਗਾ, ਕਿਉਂਕਿ ਅੱਜ ਦੇ ਦਿਨ ਵਿੱਚ ਦੋ ਜਥੇਦਾਰਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਅੱਜ ਹਟਾ ਦਿੱਤੇ ਗਏ ਨੇ। ਸਾਰੇ ਪਾਸੇ ਸਿੱਖ ਜਗਤ ਜਗਤ ਵਿੱਚ ਇਸ ਸਮੇਂ ਭਾਰੀ ਰੋਸ ਹੈ ਵੀ ਕਿਉਂ, ਕੀ ਵਜ੍ਹਾ ਕੀ ਆ ਜਿਹੜੀ ਇਹਨਾਂ ਨੂੰ ਜਥੇਦਾਰ ਹਟਾਇਆ ਗਿਆ ਵਾ ਤੇ ਨਵੇਂ ਜਥਾ ਲਗਾਏ ਗਏ ਆ, ਕੀ ਲੋੜ ਕੀ ਪਈ ਸੀ? ਸਾਡੇ ਨਾਲ ਇਸ ਟਾਈਮ ਤੇ ਮੌਜੂਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸਰਦਾਰ ਤਰਲੋਚਨ ਭਾਈ ਤਰਲੋਚਨ ਸਿੰਘ ਜੀ। ਆਓ ਗੱਲਬਾਤ ਕਰਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਅੱਜ ਦਾ ਦਿਨ ਜੀ? ਅੱਜ ਇੱਕ ਇਤਿਹਾਸਕ ਜਿਹੜਾ ਉਸ ਦਿਨ ਇਤਿਹਾਸਕ ਸੀ, ਅੱਜ ਕਾਲਾ ਦਿਨ ਕਿਹਾ ਜਾ ਰਿਹਾ ਹੈ।
ਬਿਲਕੁਲ ਜੀ, ਜਿਹੜਾ ਦੋ ਦਸੰਬਰ ਦਾ ਦਿਨ ਸੀਗਾ ਉਹਦੇ ਵਿੱਚ ਸਿੱਖ ਸੰਗਤ ਦੇ ਸਾਹਮਣੇ ਜਿਹੜਾ ਇੱਕ ਪਰਿਵਾਰ ਦਾ ਜੋ ਉਹਨਾਂ ਨੇ ਕਾਰਨਾਮੇ ਕੀਤੇ ਸੀਗੇ, ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਉਹਨਾਂ ਪੰਜਾਂ ਸਿੰਘਾਂ ਤੇ, ਤੇ ਉਹਨਾਂ ਨੇ ਜਦੋਂ ਸਵਾਲ ਕੀਤੇ ਤੇ ਉਹ ਸਿੱਖ ਸੰਗਤਾਂ ਦੇ ਸਾਹਮਣੇ ਆਇਆ। ਉਹ ਸਾਰਾ ਕੁਝ ਜੋ ਕਾਰਨਾਮੇ ਕੀਤੇ ਉਹਨਾਂ ਨੇ ਪੰਥ ਵਿਰੋਧੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਮਾਣ ਸਤਿਕਾਰ ਵਾਸਤੇ ਬੇਅਦਬੀਆਂ ਕਰਾਈਆਂ, ਜੋ ਸਿੰਘਾਂ ਨੂੰ ਕੀਤਾ, ਉਹ ਸਾਰਾ ਕੁਝ ਸਿੱਖ ਸੰਗਤਾਂ ਦੇ ਸਾਹਮਣੇ ਆਇਆ। ਤੇ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਇਹ ਵਰਲਡ ਦੀਆਂ ਸੰਗਤਾਂ ਨੂੰ ਪਤਾ ਲੱਗਾ ਕਿ ਚਲੋ ਕਿ ਅਕਾਲ ਤਖਤ ਸਾਹਿਬ ਦੇ ਜਿਹੜੀ ਫਸੀਲ ਤੋਂ ਜਿਹੜੇ ਸਿੰਘ ਨੇ ਉਹਨਾਂ ਨੇ ਕੋਈ ਚੰਗੀ ਗੱਲ, ਚੰਗਾ ਸੰਦੇਸ਼ ਜ਼ਿੰਮੇਵਾਰੀ ਦੇ ਨਾਲ ਪੰਥ ਦੇ ਹਿੱਤ ਵਿੱਚ ਦਿੱਤਾ ਵਾ ਤੇ ਇਹਨੂੰ ਨੰਗਿਆਂ ਕੀਤਾ ਹੈ।
ਜੀ।
ਤੇ ਉਦੋਂ ਤੋਂ ਲੈ ਕੇ ਜਦੋਂ ਦਾ ਦੋ ਦਸੰਬਰ ਦਾ ਦਿਨ ਆਇਆ, ਉਦੋਂ ਬਾਅਦ ਇਹਨਾਂ ਦੀ ਆਪਸੀ ਬਹੁਤ ਜ਼ਿਆਦਾ ਰੰਜਿਸ਼ ਵਧੀ। ਇਹਨਾਂ ਨੇ ਆਪਣੇ ਆਪ ਨੂੰ ਬਾਦਲਕਿਆਂ ਨੇ, ਇਸ ਟੱਬਰ ਨੇ ਇਹ ਸਮਝਿਆ ਕਿ ਸਾਡੇ ਨਾਲ ਜਿਹੜਾ ਵਾ ਉਹ ਬਹੁਤ ਵਰਤਾਰਾ ਗਲਤ ਹੋਇਆ ਤੇ ਅਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪਾਸੇ ਲਾਈਏ।
ਹੂੰ
ਪਹਿਲਾਂ ਤਾਂ ਇਹਨਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਈਡ ਤੇ ਕੀਤਾ, ਉਹਦਾ ਕਿੰਨਾ ਵਾਦ ਵਿਵਾਦ ਜਿਹੜਾ ਵਾ ਉਹ ਬਣਿਆ। ਅੱਜ ਹੁਣ ਪਤਾ ਲੱਗਾ ਵਾ ਜੋ ਪ੍ਰੈਸ ਦੇ ਵਿੱਚ ਆਇਆ ਕਿ ਗਿਆਨੀ ਰਘਬੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਵੀ ਜਿਹੜਾ ਵਾ ਉਹ ਪਦਵੀ ਤੋਂ ਹਟਾ ਦਿੱਤਾ ਗਿਆ। ਇਹ ਬਹੁਤ ਮੰਦਭਾਗੀ ਤੇ ਮਾੜੀ ਗੱਲ ਕੀਤੀ ਹੈ, ਕਿਉਂਕਿ ਇਹ ਸਿੱਖ ਪੰਥ ਦੇ ਵਿੱਚ ਇੱਕ ਹਾਸੋ ਹੀ ਨਹੀਂ ਤੇ ਬੜੀ ਨਮੋਸ਼ੀ ਵਾਲੀ ਗੱਲ ਜਿਹੜੀ ਆ ਉਹ ਇਹਨਾਂ ਲੋਕਾਂ ਨੇ ਕੀਤੀ ਹੈ, ਕਿਉਂਕਿ ਸਾਡਾ ਅਕਾਲ ਤਖਤ ਸਾਹਿਬ ਜਿਹੜਾ ਇਹ ਉਹਦਾ ਜਥੇਦਾਰ ਆ, ਉਹਨਾਂ ਦਾ ਉਹ ਸਾਡਾ ਸਿੱਖ ਕੌਮ ਦਾ ਇੱਕ ਮੁਖੀ ਨੁਮਾਇੰਦਾ ਵਾ, ਸਾਡਾ ਜ਼ਿੰਮੇਵਾਰ ਹੁੰਦਾ ਵਾ। ਤੇ ਅੱਜ ਇਹਨਾਂ ਨੇ ਵਰਲਡ ਦੀਆਂ ਸਿੱਖ ਸੰਗਤਾਂ ਦੀ ਜਿਹੜੀ ਆ ਉਹ ਬਹੁਤ ਨਿਰਾਸ਼ਤਾ ਉਹਨਾਂ 'ਚ ਪਾਈ ਗਈ।
ਭਾਈ ਸਾਹਿਬ, ਇੱਕ ਦਿਨ ਵਿੱਚ ਇੱਕ ਮਹੀਨਾ ਜੇ ਹੋਇਆ ਵਾ ਸਿਰਫ ਇਹ ਫੈਸਲੇ ਸੁਣਾਏ ਨੂੰ, ਤੇ ਅੱਜ ਜਿਹੜੇ ਫੈਸਲੇ ਆ ਰਹੇ ਆ, ਕੀ ਲੱਗਦਾ ਵਾ ਜਿਹੜਾ ਸਿੱਖ ਸੰਗਤ ਸਾਡੀ ਹੈਗੀ ਆ, ਇਹਨਾਂ ਨੂੰ ਸੋਚ ਜਾਂ ਇਹਨਾਂ ਵਾ ਕਿਹੇ ਪਾਸੇ ਜਾਏਗੀ, ਜਾਂ ਲੋਕਾਂ ਦਾ ਜਿਹੜਾ, ਕਿਉਂਕਿ ਲਗਾਤਾਰ ਲੋਕ ਜਿਹੜੇ ਸਾਡੇ ਸਿੱਖ ਸੰਗਤ ਆ ਇਸ ਚੀਜ਼ ਨੂੰ ਰੋਸ ਵੇਖਦੀ ਪਈ ਆ?
ਬਿਲਕੁਲ, ਜਿਹੜੀ ਜਾਊਗੀ ਸਿੱਖ ਸੰਗਤਾਂ ਨੂੰ ਪੁਰਾਣੇ ਲੰਮੇ ਸਮੇਂ ਤੋਂ ਇਹ ਤੇ ਪਰਿਵਾਰ ਜਦੋਂ ਦਾ ਇਧਰਲੇ ਬੰਨੇ ਆਇਆ ਵਾ ਉੱਨੀ ਸੌ ਅਠੱਤਰ ਦੇ ਵਿੱਚ ਤੋਂ ਹੀ ਲੈ ਕੇ, ਜਿਹੜੇ ਤੇ ਸੂਝਵਾਨ ਸਿੱਖ ਆ ਉਹਨਾਂ ਨੂੰ ਤਾਂ ਉਦੋਂ ਦਾ ਪਤਾ ਸੀ, ਉਹ ਤੇ ਬਹੁਤ ਉਦੋਂ ਵੀ ਯਤਨ ਕਰ ਰਹੇ ਆ, ਪਰ ਆਮ ਜਿਹੜੀ ਸਿੱਖ ਸੰਗਤ ਆ ਉਹਨਾਂ ਨੂੰ ਇਹਨਾਂ ਦਾ ਪਤਾ ਨਹੀਂ ਸੀ। ਇਹਨਾਂ ਨੇ ਚਿਹਰਾ ਮੋਹਰਾ ਜਿਹੜਾ ਵਾ ਉਹ ਸਿੱਖਾਂ ਵਾਲਾ ਬਣਾਇਆ ਸੀ, ਪਰ ਅੰਦਰ ਇਹਨਾਂ ਦੀ ਸੋਚ ਜਿਹੜੀ ਉਹ ਅਬਦਾਲੀ ਵਾਲੀ ਸੀ। ਇਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਨਿਰੰਕਾਰੀ ਕਾਂਡ ਹੋਇਆ ਵਾ, ਉੱਥੇ ਸਿੰਘ ਸ਼ਹੀਦ ਹੋਏ ਆ, ਉਹਨਾਂ ਨੇ ਉਹ ਨਿਰੰਕਾਰੀ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਬੇਅਦਬੀ ਕਰਦਾ ਸੀਗਾ, ਪੈਰ ਰੱਖਦਾ ਸੀ, ਕਿੰਨਾ ਕੁਝ ਉਹ ਆਪਾਂ ਜਿਹੜਾ ਉਹ ਸਾਹਮਣੇ ਸਿੱਖ ਸੰਗਤਾਂ ਦੇ ਸਾਹਮਣੇ ਆ।
ਹੂੰ
ਤੇ ਜਦੋਂ ਉਹਨੂੰ ਉਹਦਾ ਪ੍ਰੋਗਰਾਮ ਰੋਕਣ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰੱਖਿਆ ਗਿਆ, ਪ੍ਰੋਗਰਾਮ ਨੂੰ ਰੋਕਣ ਵਾਸਤੇ ਸਿੰਘ ਗਏ ਤੇ ਨਿਹੱਥੇ ਸਿੰਘਾਂ ਦੇ ਗੋਲੀ ਚਲਾ ਕੇ ਤੇਰਾਂ ਸਿੰਘ ਸ਼ਹੀਦ ਕੀਤੇ। ਉਦੋਂ ਵੀ ਇਹ ਅਕਾਲੀ ਦਲ ਬਾਦਲ ਪਰਿਵਾਰ ਦਾ ਹੀ ਸਰਕਾਰ ਸੀ ਤੇ ਉਸ ਬੰਦੇ ਨੂੰ ਬਚਾਇਆ ਗਿਆ, ਉਸ ਬੰਦੇ ਨੂੰ ਬਚਾ ਕੇ ਤੇ ਉਹਨੂੰ ਬੇਇੱਜ਼ਤ ਬਰੀ ਕੀਤਾ ਕਰਵਾਇਆ ਗਿਆ।
ਹੂੰ
ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਬਹੁਤ ਵੱਡੇ ਪੱਧਰ ਦਾ ਜਿਹੜਾ ਵਾ ਉਹ ਸਿੱਖ ਕੌਮ ਦਾ ਤੇ ਸਿੱਖ ਪਰੰਪਰਾ ਦਾ ਨੁਕਸਾਨ ਕੀਤਾ। ਸਿੱਖ ਪਰੰਪਰਾ ਨੂੰ ਇਹ ਪਰਿਵਾਰ ਜਿਹੜਾ ਖਾ ਗਿਆ, ਕਿਉਂਕਿ ਸਾਡੇ ਬਹੁਤ ਵੱਡੀ ਠੇਸ ਪਹੁੰਚੀ ਹੈ ਸਿੱਖ ਕੌਮ ਨੂੰ, ਖਾਸ ਕਰਕੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ। ਜਦੋਂ ਦੋ ਹਜ਼ਾਰ ਪੰਦਰਾਂ ਤੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਅੰਗ ਜਿਹੜੇ ਉਹ ਗਲੀਆਂ ਨਾਲੀਆਂ 'ਚ ਖਿਲਾਰੇ ਗਏ ਤੇ ਉਹਨਾਂ ਨੂੰ ਜਿਹੜੇ ਜ਼ਿੰਮੇਵਾਰ ਸੀ, ਜਿਹੜੇ ਦੋਸ਼ੀ ਸੀ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਥਾਂ ਤੇ ਇਹਨਾਂ ਨੇ ਆਪਣੇ ਖੰਭਾਂ ਥੱਲੇ ਰੱਖਿਆ। ਤੇ ਆਹ ਜਦੋਂ ਦੋ ਦਸੰਬਰ ਵਾਲੀ ਗੱਲ ਆਉਂਦੀ ਆ ਤੇ ਉਹ ਸਾਰਾ ਕਲੀਅਰ ਹੁੰਦਾ ਵਾ ਤੇ ਸਿੱਖ ਸੰਗਤਾਂ ਦੇ ਵਿੱਚ ਬੜਾ ਭਾਰਾ ਭਾਰੀ ਰੋਸ ਪਿਆ ਵਾ। ਤੇ ਸਿੱਖ ਸੰਗਤਾਂ ਨੂੰ ਇਹੋ ਹੀ ਆ, ਜਿਸ ਤਰ੍ਹਾਂ ਜਿਹੜੇ ਕੋਈ ਸੂਝਵਾਨ ਸਿੰਘ ਸੀਗੇ, ਜਿਵੇਂ ਉੱਨੀ ਸੌ ਨੜਿਨਵੇਂ ਦੇ ਵਿੱਚ ਦੂਸਰੇ ਮਹੀਨੇ ਦੀ ਗਿਆਰਾਂ ਤਰੀਕ ਨੂੰ ਇੱਕ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਜਾਰੀ ਹੋਇਆ ਸੀਗਾ।
ਹੂੰ
ਉਹ ਸਿੰਘ ਸਾਹਿਬ ਸਾਬਕਾ ਜਥੇਦਾਰ ਰਣਜੀਤ ਸਿੰਘ ਹੋਣਾ ਨੇ ਕੀਤਾ ਹੈ। ਉਹਨਾਂ ਨੂੰ ਉਦੋਂ ਪਤਾ ਲੱਗ ਗਿਆ ਵੀ ਇਹਨਾਂ ਨੇ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਨੁਕਸਾਨ ਕਰਨਾ। ਉਹਨਾਂ ਨੇ ਸਿੱਖ ਸੰਗਤਾਂ ਦੇ ਨਾਂ ਤੇ ਸੰਦੇਸ਼ ਜਾਰੀ ਕੀਤਾ ਸੀ ਕਿ ਇਹ ਪਰਿਵਾਰ ਜਿਹੜਾ ਵਾ ਇਹ ਖਾ ਜਾਊਗਾ, ਇਹਨੂੰ ਪਾਸੇ ਕਰ ਦਿਓ। ਪਰ ਉਦੋਂ ਨਹੀਂ ਲੋਕ ਸਮਝੇ, ਉਦੋਂ ਨਹੀਂ ਪਤਾ ਲੱਗਾ ਵੀ ਇਹ ਥੋੜੇ ਸਿੰਘ ਜਿਹੜੇ ਉਹ ਇਸ ਗੱਲ ਨੂੰ ਜਾਣਦੇ ਸੀ। ਉਹਨਾਂ ਨੇ ਉਦੋਂ ਤੋਂ ਲੈ ਕੇ ਅੱਜ ਤੱਕ ਉਹ ਰੌਲਾ ਪਾਉਂਦੇ ਆਉਂਦੇ ਆ। ਪਰ ਸਿੱਖ ਸੰਗਤ ਨੂੰ ਚਾਹੀਦਾ ਵਾ ਵੀ ਇਹਨਾਂ ਦੇ ਰੱਸੇ ਲਵੇਟ ਦੇਣੇ ਚਾਹੀਦੇ ਆ, ਇਹਨਾਂ ਨੂੰ ਬਿਲਕੁਲ ਵੀ ਆਪਣੇ ਹਲਕਿਆਂ 'ਚ, ਆਪਣੇ ਕਿਤੇ ਪਰਿਵਾਰਾਂ 'ਚ ਨਾ ਵੜਨ ਦੇਣ, ਕਿਉਂਕਿ ਜਿੱਥੇ ਸਾਡਾ ਜਦੋਂ ਮੱਕਿਓਂ ਗਾਂਹ ਜਾੜ ਵਾਲੀ ਗੱਲ ਆ ਵੀ ਗੁਰੂ ਸਾਹਿਬ ਤੋਂ, ਗੁਰੂ ਗ੍ਰੰਥ ਸਾਹਿਬ ਤੋਂ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਗਾਂਹ ਤੇ ਕੋਈ ਗੱਲ ਨਹੀਂ ਨਾ।
ਜੀ ਬਿਲਕੁਲ।
ਜੇਕਰ ਸਾਡੇ ਜਿਹੜੇ ਸਿੰਘ ਜਿਹੜੇ ਜ਼ਿੰਮੇਵਾਰ ਲਾਏ ਗਏ ਆ, ਉਹਨਾਂ ਨੂੰ ਤੁਸੀਂ ਜਦੋਂ ਲਾਉਂਦੇ ਜੇ ਉਹਨਾਂ ਨੂੰ, ਉਹਨਾਂ ਦੀ ਕਿੰਨੀ ਜਾਲੋ ਜਲਾਲ ਸ਼ੌਕਤ ਦੇ ਨਾਲ ਉਹਨਾਂ ਦਾ ਮਤਲਬ ਸਨਮਾਨ ਕੀਤਾ ਜਾਂਦਾ, ਤੇ ਜਦੋਂ ਉਹਨਾਂ ਨੂੰ ਉਤਾਰਦੇ ਬੇਇੱਜ਼ਤ ਕਰਕੇ ਉਹਨਾਂ ਨੂੰ ਉਤਾਰਿਆ ਜਾਂਦਾ।
ਹੂੰ
ਇਹ ਚੀਜ਼ ਦਾ ਜਿਹੜਾ ਵਾ ਉਹ ਸਿੱਖ ਸੰਗਤਾਂ ਨੂੰ ਸਟੈਂਡ ਲੈਣਾ ਚਾਹੀਦਾ ਵਾ, ਵਰਲਡ ਦੀਆਂ ਸਿੱਖ ਸੰਗਤਾਂ ਨੂੰ ਲੈਣਾ ਚਾਹੀਦਾ ਵਾ, ਤੇ ਇਹ ਇਹਨਾਂ ਨੇ ਇਹਨਾਂ ਦੇ ਰੱਸੇ ਲਪੇਟਣੇ ਚਾਹੀਦੇ।
ਅੱਜ SGPC ਅੰਤਰਿਮ ਕਮੇਟੀ ਦੀ ਮੀਟਿੰਗ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਜਾਣਾ ਸੀ ਵੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਸਿੰਘ ਸਾਹਿਬ ਨੇ, ਇਹਨਾਂ ਨੂੰ ਜਿਹੜਾ ਅਸਤੀਫਾ ਵਾਪਸ ਲਿਆ ਜਾਣਾ ਚਾਹੀਦਾ ਕਿ ਨਹੀਂ ਲਿਆ ਜਾਂਦਾ, ਤੇ ਅੱਜ ਇਹ ਫੈਸਲਾ ਵੀ ਹੋਣਾ ਸੀ, ਪਰ ਇਹ ਫੈਸਲਾ ਨਾ ਹੋ ਕੇ ਇਹ ਨਵੇਂ ਫੈਸਲੇ ਸਾਹਮਣੇ ਆਏ।
ਕੁਝ ਭਾਈ ਸਾਹਿਬ ਜੀ, ਜੇਕਰ ਉਹ ਕਮੇਟੀ ਫੈਸਲਾ ਲੈਂਦੀ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈ, ਜੋ ਅਕਾਲ ਤਖਤ ਸਾਹਿਬ ਦਾ ਮੁੱਢਲਾ ਜ਼ਿੰਮੇਵਾਰੀ ਬਣਦੀ ਸੀ, ਜੋ ਉਧਰ ਦੋ ਤਰੀਕ ਨੂੰ ਵੀ ਸੰਦੇਸ਼ ਜਾਰੀ ਹੋਇਆ ਕਿ ਸੱਤ ਮੈਂਬਰੀ ਕਮੇਟੀ ਬਣਾਈ ਹੈ, ਉਹਦਾ ਮੇਨ ਮਕਸਦ ਸੀ ਵੀ ਜਿੰਨੇ ਸਾਡੀਆਂ ਪੰਥ ਦੇ ਵਿੱਚ ਜਿੰਨੀਆਂ ਧਿਰਾਂ ਬਣੀਆਂ ਵਾ, ਜਿੰਨੇ ਅਕਾਲੀ ਦਲ ਬਣ ਚੁੱਕੇ ਆ, ਉਹਨਾਂ ਦੇ ਸਾਰਿਆਂ ਨੂੰ ਨਾਲ ਲੈ ਕੇ ਹੀ ਅਕਾਲੀ ਦਲ ਬਣਾਇਆ ਜਾ ਸਕਦਾ ਸੀਗਾ। ਉਹਨਾਂ ਦਾ ਨਿਸ਼ਾਨਾ, ਉਹਨਾਂ ਦੀ ਟੀਚਾ ਇਹ ਸੀਗਾ। ਇਹ ਕਾਹਲੇ ਤਾਂ ਕਰਕੇ ਪਏ, ਇਹਨਾਂ ਨੇ ਇਹ ਸੋਚਿਆ ਉਹਨਾਂ ਨੂੰ ਤੇ ਪਾਸੇ ਕਰ ਦਿੱਤਾ, ਉਹਨਾਂ ਨੂੰ ਹਟਾ ਦਿੱਤਾ ਗਿਆ। ਮੁੜ ਕੇ ਆਖਰਕਾਰ ਧਾਮੀ ਸਾਹਿਬ ਨੇ ਤੇ ਦੁਖੀ ਹੋ ਕੇ ਅਸਤੀਫਾ ਦਿੱਤਾ ਵੀ ਮੰਨ ਲਓ ਇੱਕ ਬੰਨੇ ਤੇ ਅਕਾਲ ਤਖਤ ਸਾਹਿਬ ਦਾ ਸੰਦੇਸ਼ ਆ, ਤੇ ਉਹ ਸੰਦੇਸ਼ ਇਹ ਗੱਲ ਕਹਿੰਦਾ ਵਾ ਕਿ ਤੁਸੀਂ ਜਿਹੜੀ ਉਹ ਸਾਂਝੇ ਤੌਰ ਤੇ ਅਕਾਲੀ ਦਲ ਦੀ ਜਿਹੜੀ ਆ ਉਹ ਕਮੇਟੀ ਆਪਣਾ ਭਰਤੀ ਕਰੋ ਉਹਨਾਂ ਨੂੰ ਉਹਨਾਂ ਨੂੰ ਤੇ ਸਾਂਝੇ ਤੌਰ ਤੇ ਹੁਣ ਭਰਤੀ ਕਰੋ।
ਹੂੰ ਜੀ,
ਮੰਨ ਲਓ ਕਿਸੇ ਵੀ ਦਲ ਨਾਲ, ਕਿਸੇ ਵੀ ਪਾਰਟੀ ਦੇ ਨਾਲ ਜਦੋਂ ਆਪਾਂ ਸਿੱਖ ਚਿਹਰਾ ਵੇਖ ਕੇ ਉਹਨੂੰ ਆਪਾਂ ਅਕਾਲੀ ਦਲ ਜਿਹੜਾ ਵਾ ਉਹ ਅਕਾਲ ਨੂੰ ਮੰਨਣ ਵਾਲਾ, ਪਰਮਾਤਮਾ ਨੂੰ ਮੰਨਣ ਵਾਲਾ ਮੰਨ ਲਓ ਕਿ ਦਲ, ਤੇ ਉਹ ਜੇਕਰ ਆਪਣਾ ਉਹਦੇ ਵਿੱਚ ਭਰਤੀ ਕਰਨੀ ਆ, ਉਹਦੇ ਵਿੱਚ ਤੇ ਕਿਸੇ ਪਾਰਟੀ ਦਾ ਕਿਸੇ ਦਾ ਕੋਈ ਮਸਲਾ ਨਹੀਂ ਆ।
ਹੂੰ ਜੀ, ਜੀ
ਉਹ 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 ਕੰਮ ਕਰਨਾ ਸੀਗਾ ਉਸ ਟੀਮ ਨੇ।
ਹੂੰ
ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਕੰਮ ਸਾਡੇ ਹੱਥੋਂ ਨਿਕਲ ਨਾ ਜਾਵੇ, ਕਿਉਂਕਿ ਪਾਸੇ ਹੋ ਇਹਨਾਂ ਦੇ ਵਿੱਚ ਚੰਗੇ ਗੁਰਸਿੱਖ ਜਿਹੜੇ ਆ ਹੋਰ ਵੀ ਆ ਜਾਣਗੇ, ਇਹ ਇਸ ਦਲ ਦੇ ਵਿੱਚ ਜੁੜ ਕੇ ਇਹ ਇਹ ਅਕਾਲੀ ਦਲ ਤਾਂ ਉਹ ਬਣ ਜਾਣਾ ਵਾ ਨਾ।
ਹੂੰ
ਤੇ ਕਿਉਂਕਿ ਇਹ ਇਹਨਾਂ ਨੇ ਉਹ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀ ਟੀਮ ਨੂੰ ਬਚਾਉਣ ਵਾਸਤੇ, ਆਪਣੀ ਇਹਨਾਂ ਨੇ ਉਹਨਾਂ ਨੂੰ ਬਚਾਉਣ ਵਾਸਤੇ ਫਿਰ ਉਹਨਾਂ ਨੂੰ ਪਾਸੇ ਕੀਤਾ।
ਹੂੰ
ਪਾਸੇ ਕਰਕੇ ਤੇ ਇਹਨਾਂ ਨੇ ਆਪਣੀ ਭਰਤੀ ਸ਼ੁਰੂ ਕੀਤੀ, ਤੇ ਉਹ ਚ ਹਰਜਿੰਦਰ ਸਿੰਘ ਧਾਮੀ ਨੂੰ ਮਤਲਬ ਕਿ ਦੁਖੀ ਹੋ ਕੇ ਜਾਣੀ ਕਿ ਤਸੀਹਾ ਦੇਣਾ ਪਿਆ।
ਯਾਨੀ ਕਿ ਕਹਿ ਸਕਦੇ ਵੀ ਧਾਮੀ ਸਾਹਿਬ ਇਹਨਾਂ ਦੀ ਜਿਹੜੇ ਹਾਵ ਭਾਵ ਲੱਗ ਗਿਆ ਸੀ, ਤਾਂ ਕਰਕੇ ਉਹ ਪਾਸੇ ਹੋ ਗਏ।
ਬਿਲਕੁਲ ਉਹਨਾਂ ਨੂੰ ਪਤਾ ਲੱਗਿਆ, ਕਿਉਂਕਿ ਇਹ ਆਖੇ ਨਹੀਂ ਲੱਗਦੇ ਹੁੰਦੇ ਉਹਨਾਂ ਨੂੰ, ਇਹ ਧਾਮੀ ਸਾਹਿਬ ਉਹਨਾਂ ਨੂੰ ਮਜਬੂਰ ਕਰਦੇ ਵੀ ਤੁਸੀਂ ਐ ਬੰਨੇ ਹੋ। ਤੇ ਧਾਮੀ ਸਾਹਿਬ ਉਹਨਾਂ ਨੇ ਇਹ ਸੋਚਿਆ ਵੀ ਜੇ ਅੱਜ ਅਕਾਲ ਤਖਤ ਸਾਹਿਬ ਤੋਂ ਵੇਖੋ ਪਾਸਾ ਵੱਟ ਲੈਂਦੇ ਆ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਪਾਸਾ ਵੱਟਦੇ ਨੇ ਕਦੇ ਢੋਈ ਨਹੀਂ ਹੋਣੀ, ਤੇ ਇਹਨਾਂ ਤੋਂ ਤੇ ਕਿਤੇ ਪਾਸਾ ਵੱਟ ਲਾਂਗੇ ਤੇ ਕੋਈ ਗੱਲ ਨਹੀਂ ਗੀ, ਪਰਮਾਤਮਾ ਦੇ ਚਰਨਾਂ ਵੱਲੋਂ ਤੇ ਸੱਚੇ ਰਵਾਂਗੇ ਨਾ।
ਹੂੰ ਹੂੰ
ਐ ਕਰਕੇ ਮੈਂ ਸਮਝਦਾ ਵਾਂ ਵੀ ਉਹਨਾਂ ਦੇ ਮਨ 'ਚ ਇਹ ਗੱਲ ਆਈ ਆ ਤੇ ਤਾਂ ਕਰਕੇ ਉਹਨਾਂ ਨੇ ਤਸੀਫਾ ਦੇ ਦਿੱਤਾ। ਤੇ ਜਿੱਥੇ ਕਿ ਇਹਨਾਂ ਨੇ ਉਹਨਾਂ ਨੂੰ ਤਸੀਫੇ ਤੋਂ ਸਗੋਂ ਸੇਧ ਲੈਣੀ ਚਾਹੀਦੀ ਸੀ, ਕਿਉਂਕਿ ਅਕਾਲੀ ਦਲ ਦੇ ਵਿੱਚ ਅੱਗੇ ਵੀ ਬੜੇ ਲੋਕ ਚੰਗੇ ਹੈਗੇ ਸੀਗੇ ਜਿਹੜੇ ਇਸ ਪਰਿਵਾਰ ਨੇ ਖਾਲੇ ਆ, ਜਿਨ੍ਹਾਂ ਦਾ ਬੜਾ ਕੁਝ ਹੋਇਆ, ਉਹਨਾਂ ਨੂੰ ਖਤਮ ਕੀਤਾ ਗਿਆ।
ਹੂੰ ਹੂੰ
ਅੱਜ ਵੀ ਅਕਾਲੀ ਦਲ ਦੇ ਵਿੱਚ ਉਹ ਲੋਕ ਹੈਗੇ ਆ ਜੋ ਭੈ ਭਾਵਨੀ 'ਚ ਰਹਿੰਦੇ ਆ, ਗੁਰੂ ਸਾਹਿਬ ਦੀ ਭੈ ਭਾਵਨੀ ਰਹਿੰਦੇ ਆ ਤੇ ਜੋ ਪੰਜਾਬ ਦੇ ਨਾਲ ਤੇ ਸਿੱਖ ਕੌਮ ਦੇ ਨਾਲ ਦਿਲੋਂ ਪਿਆਰ ਕਰਦੇ ਆ, ਪਰ ਉਹ ਵੀ ਐ ਵੇਲੇ ਦੁਖੀ ਬੈਠੇ ਆ।
ਜੀ।
ਇਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਖੁੱਡੇ ਲਾਈਨ ਲਾ ਕੇ ਖਤਮ ਕਰਕੇ ਤੇ ਇਹ ਜਿਹੜੇ ਦੋ ਚਾਰ ਬੰਦੇ ਆ, ਇਹਨਾਂ ਨੇ ਆਪਣੀ ਹੀ ਗੱਲ ਚਲਾਉਣ ਵਾਸਤੇ, ਆਪਣੇ ਇਹ ਜਿਹੜਾ ਸਾਰਾ ਕੁਝ ਆਪਣੇ ਹੱਥ 'ਚ ਲੈਣ ਵਾਸਤੇ ਇਹ ਸਾਰਾ ਕੁਝ ਕੀਤਾ ਤੇ ਉਹ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਆ ਉਹਨੂੰ ਵੀ ਖਤਮ ਕੀਤਾ। ਤੇ ਜੇ ਹੁਣ ਅੱਜ ਦੀ ਆਪਾਂ ਗੱਲ ਕਰਦੇ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਿੱਡਾ ਵੱਡਾ ਕੰਮ ਕੀਤਾ ਵੀ ਜੇ ਤੁਸੀਂ ਜਿੰਨਾ ਸਿੰਘਾਂ ਨੇ ਫੈਸਲਾ ਕੀਤਾ ਉਦਣ ਹਨਾ, ਉਦਣ ਜਦੋਂ ਉਹ ਫੈਸਲਾ ਕਰਦੇ ਆਪਾਂ ਸਾਰਿਆਂ ਨੇ ਵੇਖਿਆ ਕਿ ਉਹ ਪੁੱਛਦੇ ਆ ਵੀ ਆਹ ਕੰਮ ਤੁਸੀਂ ਕੀਤਾ ਜਾਂ ਹਾਂ ਜਾਂ ਨਾ ਜਵਾਬ ਦਿਓ, ਤੇ ਸੁਖਬੀਰ ਉਦਣ ਕਹਿੰਦਾ ਹਾਂਜੀ ਹਾਂਜੀ।
ਜੀ। ਹੂੰ
ਜੇ ਚੌਰ ਸਿੱਧਵਾਂ ਵਾਲੇ ਜਸਪਾਲ ਸਿੰਘ ਨੌਜਵਾਨ ਮੁੰਡਿਆਂ ਤੋਂ ਲੈ ਕੇ ਇਹਨਾਂ ਨੇ ਕਿੰਨੇ ਕਿੰਨੇ ਮੁੰਡੇ ਮਰਵਾਤੇ, ਇਹਨਾਂ ਦੇ ਹੱਥ ਜਿਹੜੇ ਆ ਲਹੂ ਨਾਲ ਰੰਗੇ ਹੋਏ ਸੀ, ਪਰ ਉਹ ਸਿੰਘ ਸਿੰਘਾਂ ਨੇ ਉਦਣ ਇਹ ਚੰਗਾ ਕੀਤਾ ਵੀ ਇਹਨਾਂ ਨੂੰ ਸਾਫ਼ ਕਰਕੇ ਤੇ ਸਿੱਖ ਸੰਗਤ ਦੇ ਸਾਹਮਣੇ ਕਰ ਦਿੱਤਾ ਵੀ ਆਹ ਹਾਂਜੀ ਮੰਨਦੇ ਜੀ, ਹਾਂਜੀ ਮੰਨਦੇ ਆ ਜੀ।
ਹੂੰ
ਤੇ ਉਹ ਜਦੋਂ ਮੰਨ ਵੀ ਗਏ ਸਾਰਾ ਕੁਝ ਤੇ ਇਹਨਾਂ ਨੂੰ ਤਕਲੀਫ ਬੜੀ ਹੋਈ ਆ, ਕਿਉਂਕਿ ਇਹਨਾਂ ਨੂੰ ਇਹ ਕਰਦੇ ਤੇ ਆਪਣੇ ਆਪ 'ਚ ਸਿੱਧਾ ਕੰਮ ਹੈ, ਪਰ ਹੁੰਦਾ ਇਹਨਾਂ ਦਾ ਕਿਉਂ ਪੁੱਠਾ ਪੈਂਦਾ। ਜਦੋਂ ਪ੍ਰਮਾਤਮਾ ਦੀ ਨਿਗਾਹ ਪੁੱਠੀ ਹੋ ਜਾਂਦੀ ਆ ਨਾ, ਜਦੋਂ ਆਪਾਂ ਪਾਪ ਇੰਨੇ ਕਰ ਲੈਂਦੇ ਆ ਨਾ, ਫਿਰ ਪ੍ਰਮਾਤਮਾ ਸਾਡੇ ਤੋਂ ਨਿਗਾਹ ਫੇਰ ਲੈਂਦਾ। ਜਦੋਂ ਪ੍ਰਮਾਤਮਾ ਨਿਗਾਹ ਫੇਰ ਲੈਂਦਾ ਨਾ, ਉਦੋਂ ਖਤਮ ਹੁੰਦਾ ਇਹਨਾਂ ਦਾ ਪਰਿਵਾਰ ਆਖਰਕਾਰ। ਕਿਉਂਕਿ ਮੈਂ ਉਹੀ ਗੱਲ ਫੇਰ ਕਰਦਾ ਵਾਂ ਕਿ ਮੱਕਿਓਂ ਗਾਂਹ ਉਜਾੜ ਵਾਲੀ ਗੱਲ, ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਆਉਂਦੀ ਆ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਕੇ ਉਹਨਾਂ ਦੇ ਅੰਗ ਜਿਹੜੇ ਆ ਗਲੀਆਂ ਨਾਲੀਆਂ ਦੇ ਵਿੱਚ ਖਿਲਾਰੇ ਜਾਣ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾਵੇ, ਤੇ ਇਹ ਜਿਹੜਾ ਅਕਾਲੀ ਦਾ ਪੰਥ ਜਿਹਨੂੰ ਅਸੀਂ ਪੰਥ ਸਮਝਦੇ ਰਹੇ ਹਾਂ, ਇਹ ਪੰਥ ਜਿਹੜਾ ਵਾ ਦੋਸ਼ੀਆਂ ਦੇ ਨਾਲ ਖਲੋ ਜੇ ਤੇ ਫਿਰ ਇਹਨਾਂ ਦਾ ਬੇੜਾ ਹੀ ਗਰਕ ਹੋਣਾ। ਤੇ ਹੁਣ ਇਹਨਾਂ ਦਾ ਬੇੜਾ ਗਰਕ ਹੋਣ ਤੇ ਆਇਆ ਵਾ, ਤੇ ਹੁਣ ਇਹ ਹੀ ਗੱਲ ਰਹਿ ਗਈ ਸੀ, ਅੱਗੇ ਵੀ ਇਹਨਾਂ ਨੇ ਖਤਮ ਕਰਤੀ ਆ ਕਹਾਣੀ ਜਿੰਨਾ ਵੀ ਹੈਗਾ। ਇਹ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਦਾ ਭਾਈ ਸਾਹਿਬ ਜੀ ਇੰਨੀ ਜ਼ਿਆਦੀ ਕੌਮ ਪ੍ਰਤੀ ਗੱਲ ਹੁੰਦੀ ਵੀ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਆ ਜਾਂਦਾ ਸੀ ਕੋਈ ਵੀ, ਤੇ ਵਰਲਡ ਦੀ ਕੌਮ ਜਿਹੜੀ ਸਿੱਖ ਆ ਜਿਹੜਾ ਉਹ ਮੰਨਦਾ ਸੀ, ਉਹਨੂੰ ਸਿਰ ਨਿਵਾ ਦਿੰਦਾ ਸੀ ਵੀ ਹਾਂ ਇਹ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਗਿਆ ਜੀ, ਇਹ ਅਕਾਲ ਤਖਤ ਸਾਹਿਬ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ, ਉਸ ਪਦਵੀ ਨੂੰ ਐ ਮਤਲਬ ਕਿ ਮਲੀਆ ਮੇਟ ਕਰ ਦਿੱਤਾ।
ਹੂੰ
ਤੇ ਹੁਣ ਜਦੋਂ ਇਹਨਾਂ ਨੇ ਇੰਨਾ ਕੰਮ ਕਰ ਦਿੱਤਾ ਤਾਂ ਮਲੀਆ ਮੇਟ ਇਹਨਾਂ ਦਾ ਵੀ ਹੋਣਾ, ਜੇ ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗਣਾ, ਇਹਨਾਂ ਦਾ ਵੀ ਮਲੀਆ ਮੇਟ ਹੋਣਾ।
ਹੂੰ
ਤੇ ਬਹੁਤ ਦੁੱਖ ਹੋਇਆ ਅੱਜ ਵਾਲੀ ਘਟਨਾ ਨੂੰ ਵੇਖ ਕੇ।
ਪਰ ਕਿਤੇ ਲੱਗਦਾ ਨਹੀਂ ਵੀ ਇਸ ਜਿਹੜੇ ਫੈਸਲੇ ਸਾ ਜਿਹੜੇ ਇਹਨਾਂ ਸਿੱਖ ਸੰਗਤਾਂ ਦੇ ਜਿਹੜੇ ਹਿਰਦੇ ਵਲੂੰਧਰੇ ਜਾਣਗੇ?
ਬਿਲਕੁਲ, ਸਿੱਖ ਸੰਗਤਾਂ ਦੇ ਮਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਭਾਰੀ ਰੋਸ ਆ, ਪਰ ਜਦੋਂ ਅਸਲ ਵਿੱਚ ਸਿੱਖ ਸੰਗਤਾਂ ਦੇ ਜਦੋਂ ਇਹ ਇਹੋ ਜਿਹੇ ਪ੍ਰੋਗਰਾਮ ਇਹ ਲੀਕੇ ਜਾਂਦੇ ਆ, ਜਿਵੇਂ ਉਦੋਂ ਬੇਅਦਬੀ ਵਾਲਾ ਦੋ ਹਜ਼ਾਰ ਪੰਦਰਾਂ ਚ ਹੋਇਆ, ਤੇ ਜਾਂ ਜਦੋਂ ਕੋਈ ਇਹਨਾਂ ਨੇ ਸਿੰਘ ਕਿੰਨੇ ਸਿੰਘ ਇਹਨਾਂ ਨੇ ਮਰਵਾਤੇ, ਜਾਂ ਅਕਾਲ ਤਖਤ ਸਾਹਿਬ ਤੋਂ ਮੰਨ ਲਓ ਜਿਸ ਤਰ੍ਹਾਂ ਹੁਣ ਹੋਣ ਵਾਲਾ ਆ ਹੋਇਆ, ਅੱਜ ਸਾਰੀਆਂ ਸਿੱਖ ਸੰਗਤਾਂ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ। ਤੇ ਪਰ ਇਹ ਆ ਕਿ ਜਦੋਂ ਅਸੀਂ ਅਸੀਂ ਅਵੇਸਲੇ ਹੋ ਜਾਂਦੇ ਆ, ਅਸੀਂ ਭੁੱਲ ਜਾਂਦੇ ਆ। ਸਾਨੂੰ ਚਾਹੀਦਾ ਹੈ ਕਿ ਜਿਹੜੇ ਬੰਦੇ ਇੰਨਾ ਕੁਝ ਕਰ ਗਿਆ, ਇੰਨਾ ਕੁਝ ਇਹਨਾਂ ਨੇ ਕਰ ਦਿੱਤਾ, ਇਹਨਾਂ ਨੇ ਖਤਮ ਕਰ ਦਿੱਤਾ, ਤੇ ਇਹ ਇਹਨਾਂ ਨੂੰ ਜਿਹੜਾ ਵਾ ਮੂੰਹ ਨਾ ਲਾਉਣ, ਇਹਨਾਂ ਨੂੰ ਆਪੋ ਆਪਣੇ ਥਾਵਾਂ ਤੇ ਆਪੋ ਆਪਣੇ ਸ਼ਹਿਰਾਂ 'ਚ ਮੁਹੱਲਿਆਂ ਦੇ ਵਿੱਚ ਵੜਨ ਨਾ ਦੇਣ, ਇਹਨਾਂ ਦੇ ਅਗਾੜੀ ਹੱਥ ਜੋੜਨ ਵੀ ਨਹੀਂ ਤੁਹਾਡੇ ਨਾਲ ਸਾਡਾ ਕੋਈ ਨਾਤਾ ਨਹੀਂਗਾ, ਕਿਉਂਕਿ ਗੁਰੂ ਸਾਹਿਬਾਂ ਨੇ ਵੇਖੋ ਸਿਧਾਂਤ ਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਜੇਕਰ ਉਹਨਾਂ ਨੇ ਕੋਈ ਗਲਤੀ ਸਿਧਾਂਤ ਤੋਂ ਕੀਤੀ ਤੇ ਗੁਰੂ ਸਾਹਿਬਾਂ ਨੇ ਆਖਿਆ ਜਿੱਧਰ ਨੂੰ ਮੂੰਹ ਉਧਰ ਨੂੰ ਚਲੇ ਜਾਓ, ਸਾਡੇ ਮੱਥੇ ਨਹੀਂ ਲੱਗਣਾ। ਤੇ ਸਿਧਾਂਤ ਤੋਂ ਵੱਧ ਤੇ ਕੁਝ ਨਹੀਂ।
ਬਿਲਕੁਲ।
ਤੇ ਇਹਨਾਂ ਲੋਕਾਂ ਨੇ ਸਿਧਾਂਤ ਖਤਮ ਕਰ ਦਿੱਤਾ ਵਾ, ਮਲੀਆ ਮੇਟ ਕਰ ਦਿੱਤਾ ਵਾ, ਤੇ ਇਹਨਾਂ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਇਹ ਸਿੱਖ ਸੰਗਤਾਂ ਨੂੰ ਜਿਹੜਾ ਵਾ ਉਹ ਚਾਹੀਦਾ ਵਾ। ਅੱਜ ਬਹੁਤ ਵੱਡੀ ਭਾਰੀ ਠੇਸ ਜਿਹੜੀ ਉਹ ਸਿੱਖ ਸੰਗਤਾਂ ਦੇ ਮਨਾਂ ਨੂੰ ਪਹੁੰਚੀ ਹੈ।
ਪ੍ਰਧਾਨ ਸਾਹਿਬ ਦਾ ਜਿਹੜਾ ਵਾਪਸੀ ਆਉਣ ਦਾ ਉਹ ਫੈਸਲਾ ਰੱਖ ਲਿਆ, ਪੈਂਡਿੰਗ ਰੱਖ ਲਿਆ ਵਾ। ਕੀ ਲੱਗਦਾ ਕੋਈ ਬੰਦਾ ਨਹੀਂ ਇਹਨਾਂ ਨੂੰ ਪ੍ਰਧਾਨ ਮਿਲਿਆ ਕਿ ਜਾਂ ਅਜੇ ਵੀ ਸੋਚਦੇ ਪਏ ਨੇ ਵੀ ਧਾਮੀ ਸਾਹਿਬ ਨੂੰ ਫਿਰ ਵਾਪਸ ਲੈ ਕੇ ਆਈਏ?
ਇਹ ਯਤਨ ਕਰ ਰਹੇ ਆ, ਉਹਦੇ ਕੋਲ ਬਾਰ-ਬਾਰ ਜਾਂਦੇ ਆ ਵੀ ਉਹਨੂੰ ਮਨਾ ਮਨਾ ਕੇ ਤੇ ਲੈ ਆਈਏ। ਇਹ ਹੁਣ ਧਾਮੀ ਸਾਹਿਬ ਨੇ ਸੋਚਣਾ ਵਾ ਕਿ ਜਿਸ ਤਰ੍ਹਾਂ ਮੰਨ ਲਓ ਅਸਲ ਵਿੱਚ ਇਹ ਜੇਕਰ ਇਸ ਚੀਜ਼ ਨੂੰ ਸੋਚਣ ਨਾ ਵੀ ਜੇ ਪਰਿਵਾਰ ਜਿਹੜਾ ਵਾ ਇਹਨੇ ਕਰਨੀ ਸਾਰਿਆਂ ਨਾਲ ਉਦਾਂ ਹੀ ਆ, ਜਿਵੇਂ ਮੰਨ ਲਓ ਵੀ ਪਹਿਲਾਂ ਤੇ ਇੱਜ਼ਤ ਨਾਲ ਲਿਆਉਂਦੇ ਆ, ਜਿਸ ਤਰ੍ਹਾਂ ਹੁਣ ਧਾਮੀ ਸਾਹਿਬ ਦੇ ਤਰਲੇ ਮਾਰਨ ਡਏ ਆ, ਤੇ ਪਹਿਲਾਂ ਜਿਹੜੀ ਧਾਮੀ ਸਾਹਿਬ ਗੱਲ ਕਹਿੰਦੇ ਸੀ ਉਹ ਵੀ ਕਿਸੇ ਉੱਚ ਅਹੁਦੇ ਤੇ ਆ, ਸਾਡੀ ਸਿੱਖਾਂ ਦੀ ਮੰਨ ਲਓ ਵੀ ਸੰਸਥਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਉਹਨਾਂ ਦੇ ਆਖੇ ਲੱਗਣਾ ਵੀ ਤੇ ਇਹਨਾਂ ਦਾ ਪਰਿਵਾਰ ਦਾ ਫਰਜ਼ ਬਣਦਾ ਨਾ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਹੜੇ ਪੰਜ ਸੱਤ ਜਣੇ ਹੈਗੇ ਆ, ਤੇ ਇਹ ਉਹਨਾਂ ਦੀ ਗੱਲ ਤੇ ਮੰਨੀ ਨਹੀਂ। ਤੇ ਜੇ ਅੱਜ ਧਾਮੀ ਸਾਹਿਬ ਮੰਨਦੇ ਇਹਨਾਂ ਦੀ ਗੱਲ ਤੇ ਇਹਨਾਂ ਨੂੰ ਹੋਰ ਬੰਦਾ, ਕਿਉਂਕਿ ਇਹਦੇ 'ਚ ਪਤਾ ਲੱਗ ਰਿਹਾ ਵਾ ਆਹ ਤੇ ਜਿਹੜੇ ਹੁਣ ਸਿੰਘ ਦੇ ਨਾਂ ਆ ਰਹੇ ਆ, ਜਿਹੜੇ ਇਹਨਾਂ ਨੇ ਟੇਕ ਸਿੰਘ ਵਰਗੇ ਤੇ ਕੁਲਦੀਪ ਸਿੰਘ ਵਰਗੇ ਜਿਹੜੇ ਇਹਨਾਂ ਨੇ ਲਾਤੇ ਆ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਜੇ ਅੱਜ ਸਾਨੂੰ ਲੈ ਲਿਆ ਰਹੇ ਆ ਨਾ ਤੇ ਜਿਸ ਤਰ੍ਹਾਂ ਉਹਨਾਂ ਦੀ ਬੇਇੱਜ਼ਤੀ ਹੋਈ ਹੈ ਤੇ ਸਾਡੀ ਵੀ ਹੋਣੀ ਆ, ਤੇ ਇਹਨਾਂ ਗਾੜੀ ਹੱਥ ਜੋੜ ਦੇਣੇ ਚਾਹੀਦੇ ਵੀ ਅਸੀਂ ਨਹੀਂ ਆਉਣਾ ਭਾਊ, ਅਸੀਂ ਬਿਲਕੁਲ ਨਹੀਂ ਜੇ ਤੁਹਾਡੇ, ਕਿਉਂਕਿ ਤੁਸੀਂ ਲਿਆਉਂਦੇ ਜੇ ਮੁੜ ਕੇ ਤੇ ਮੁੜ ਕੇ ਬੇਇੱਜ਼ਤ ਕਰਦੇ ਜੇ, ਸਾਡੇ ਹੱਥ ਪੱਲੇ ਕੋਈ ਨਹੀਂ। ਜਦੋਂ ਜਿਹੜੇ ਬੰਦੇ ਨੂੰ ਇਹਨਾਂ ਜ਼ਿੰਮੇਵਾਰ ਲਾਉਣਾ ਉਹਦੇ ਹੱਥ ਪੱਲੇ ਕੋਈ ਨਹੀਂ, ਹੱਥ ਪੱਲੇ ਤੇ ਇਹਨਾਂ ਦੇ ਕੋਲ ਆ, ਜੋ ਇਹਨਾਂ ਆਖਣਾ ਉਹ ਹੋਣਾ। ਤੇ ਇਸੇ ਕਰਕੇ ਜਿਹੜਾ ਵਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਉਹ ਪ੍ਰਧਾਨ ਇਹਨਾਂ ਨੂੰ ਅਜੇ ਲੱਭ ਨਹੀਂ ਰਿਹਾ। ਲੱਭ ਇਸੇ ਕਰਕੇ ਨਹੀਂ ਰਿਹਾ ਵੀ ਉਹ ਉਹ ਚਾਹੁੰਦੇ ਆ ਜਿਹੜੇ ਮੈਂਬਰ ਸ਼੍ਰੋਮਣੀ ਕਮੇਟੀ ਉਹਨਾਂ ਦੇ ਵਿੱਚੋਂ ਪ੍ਰਧਾਨ ਚੁਣਿਆ ਜਾਣਾ ਹੁੰਦਾ, ਉਹ ਚਾਹੁੰਦੇ ਆ, ਉਹਨਾਂ ਨੂੰ ਪਤਾ ਵਾ ਕਿ ਇਹਨਾਂ ਨੇ ਮੁੜ ਕੇ ਬੇਇੱਜ਼ਤ ਕਰਨਾ, ਤੇ ਤਾਂ ਕਰਕੇ ਜਿਹੜੀ ਆ ਉਹ ਸਾਡਾ ਇਸ ਪਦਵੀ ਤੇ ਕੋਈ ਪਹੁੰਚ ਨਹੀਂ ਰਿਹਾ ਇਹਨਾਂ ਦੇ ਕੋਲ, ਇਹਨਾਂ ਦੇ ਆਖੇ ਨਹੀਂ ਲੱਗ ਰਿਹਾ, ਤਰਲੇ ਤੇ ਮਾਰਨ ਦਾ।
ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਰੁਕੀਆਂ ਪਈਆਂ, ਕਿਵੇਂ ਦੇਖਦੇ ਹੋ? ਵੋਟਾਂ ਵੀ ਬਣ ਚੁੱਕੀਆਂ ਵਾ, ਲਗਾਤਾਰ ਵੋਟਾਂ ਬਣਦੀ ਜਾ ਰਹੀਆਂ ਪਈਆਂ, ਕੀ ਲੱਗਦਾ ਵਾ ਵੀ ਇਹ ਵੀ ਇਸੇ ਕਰਕੇ ਰੋਕੇ ਜਾ ਰਹੀਆਂ?
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੌਦਾਂ ਸਾਲ ਹੋ ਗਈ ਇਲੈਕਸ਼ਨ ਨਹੀਂ ਹੋਈ, ਤੇ ਉਹਦਾ ਨਾ ਹੋਣ ਦਾ ਕਾਰਨ ਵੀ ਇਹ ਇਹ ਪਰਿਵਾਰ ਆ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਜਾਰੀ ਆ ਦਿੱਲੀ ਵਾਲਿਆਂ ਦੇ ਨਾਲ, ਭਾਜਪਾ ਦੇ ਨਾਲ ਇਹਨਾਂ ਦੀ ਗੰਢ ਤੋਪਿਆ ਇਹਨਾਂ ਨੂੰ ਇਹ ਆ, ਤੇ ਹੁਣ ਵੀ ਇਹ ਲਮਕਾਉਣ ਡਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਕਿਤੇ ਨਾ ਕਿਤੇ ਹੋਲਡ ਬਣ ਜੇ, ਕੋਈ ਸਾਡਾ ਥੋੜਾ ਜਿਹਾ ਸਾਖ ਬਣ ਜੇ, ਜਿਹਦੇ ਵਿੱਚ ਸਾਨੂੰ ਇਹਨਾਂ ਨੂੰ ਇਹ ਦਿਸਣ ਡਿਆ ਕਿ ਜੇ ਅੱਜ ਇਲੈਕਸ਼ਨ ਹੁੰਦੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟ ਜਿਹੜੀ ਆ ਉਹ ਅਕਾਲੀ ਦਲ ਨੂੰ ਨਹੀਂ ਪੈਣੀ ਤੇ ਉਹ ਸਾਡੇ ਤੋਂ ਸਾਡੇ ਹੱਥੋਂ ਜਿਹੜੀ ਆ ਗੋਲਕ ਆ, ਗੁਰੂ ਰਾਮਦਾਸ ਦੀ ਗੋਲਕ ਆ, ਜਿਹੜਾ ਦਸਵੰਧ ਆ ਇਕੱਠਾ ਹੁੰਦਾ, ਜਿਹੜੀ ਮਾਇਆ ਇਹ ਇਲੈਕਸ਼ਨਾਂ ਤੇ ਲਾਉਂਦੇ ਆ, ਜਿਨ੍ਹਾਂ ਦੀਆਂ ਸ਼ਰਾਬਾਂ ਪੀਂਦੇ ਆ ਤੇ ਜਿਨ੍ਹਾਂ ਇਹ ਮਾਇਆ ਦੀ ਇਹ ਦੁਰਵਰਤੋਂ ਕਰਦੇ ਆ, ਉਹ ਮਾਇਆ ਸਾਡੇ ਹੱਥੋਂ ਨਿਕਲ ਜਾਣੀ ਆ ਤੇ ਸਿੱਖਾਂ ਦੇ ਹੱਥ 'ਚ ਆ ਜਾਣੀ ਆ।
ਜੀ,
ਤੇ ਤਾਂ ਕਰਕੇ ਇਹਨਾਂ ਨੇ ਇਹਨਾਂ ਦੇ ਉੱਤੇ ਸਾਂਢ ਗਾਂਢ ਆ ਤੇ ਉਹਨੂੰ ਇਲੈਕਸ਼ਨ ਨੂੰ ਇੰਨਾ ਜ਼ਿਆਦਾ ਲਮਕਾਇਆ ਜਾ ਰਿਹਾ ਵਾ, ਡੇਢ ਸਾਲ ਲਗਭਗ ਵੋਟਾਂ ਬਣਦੀਆਂ ਨਹੀਂ ਹੋ ਗਿਆ, ਕਿਸੇ ਇਲੈਕਸ਼ਨ 'ਚ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ। ਪਹਿਲਾਂ ਤੇ ਚੌਦਾਂ ਸਾਲ ਹੋ ਗਏ ਆ, ਕੋਈ ਸਰਪੰਚੀ ਦੀ ਇਲੈਕਸ਼ਨ ਹੋਣੀ ਹੋਵੇ, ਕੋਈ ਵੀ ਚੋਣ ਹੋਣੀ ਹੋਵੇ, ਪੰਜਾਂ ਸਾਲਾਂ ਬਾਅਦ ਹੁੰਦੀ ਆ।
ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੈ, ਉਹਨੂੰ ਚੌਦਾਂ ਸਾਲ ਹੋ ਗਏ ਆ। ਫਿਰ ਉਹਨੂੰ ਜੇਕਰ ਪ੍ਰਬੰਧ ਕਰਨ ਦੀ ਗੱਲ ਕਰੀਏ ਤੇ ਜਦੋਂ ਇਹਨਾਂ ਨੇ ਪਹਿਲਾਂ ਉੱਥੇ ਚੋਣ ਕਮਿਸ਼ਨ ਲਾ ਕੇ ਤੇ ਹੁਣ ਵੋਟਾਂ ਬਣਾਉਣ ਦੀ ਗੱਲ ਕੀਤੀ ਆ, ਤੇ ਡੇਢ ਸਾਲ ਦੇ ਲਗਭਗ ਉੱਤੇ ਮਹੀਨੇ ਇਹ ਹੋ ਗਏ ਆ ਵੀ ਉਹਨੂੰ ਇੰਨਾ ਲਮਕਾਇਆ ਜਾ ਰਿਹਾ, ਇੰਨਾ ਲਮਕਾਇਆ ਜਾ ਰਿਹਾ ਵਾ ਕਿ ਇਹ ਇਹ ਚਾਹੁੰਦੇ ਆ ਕਿ ਸਾਡੀ ਕਿਸੇ ਨਾ ਕਿਸੇ ਤਰ੍ਹਾਂ ਥੋੜੀ ਥੋੜੀ ਬੜੀ ਸਾਖ ਇਹ ਪੰਜਾਬ ਦੇ ਵਿੱਚ ਬਣ ਜੇ ਤੇ ਫੇਰ ਹੀ ਜਿਹੜੀ ਆ ਉਹ ਉੱਥੋਂ ਮੋਦੀ ਸਾਹਿਬ ਨੂੰ ਫੇਰ ਹੀ ਐਲਾਨ ਕਰਨ, ਕਿਉਂਕਿ ਉਹਨਾਂ ਦੇ ਹੱਥ ਵੱਸ ਆ ਤੇ ਉਹ ਕਰ ਸਕਦੇ ਆ। ਜੇਕਰ ਇਹਨਾਂ ਨੇ ਇਲੈਕਸ਼ਨਾਂ ਜਲਦੀ ਨਾ ਕਰਵਾਈਆਂ, ਸਰਕਾਰਾਂ ਨੇ ਨਾ ਕਰਾਈਆਂ, ਸਿੱਖਾਂ ਦੇ ਮਨ 'ਚ ਬੜਾ ਜ਼ਿਆਦਾ ਰੋਸ ਆ। ਇਹ ਹੋ ਸਕਦਾ ਵਾ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਪ੍ਰੋਗਰਾਮ ਜਿਹੜਾ ਉਹ ਸਿੱਖਾਂ ਨੂੰ ਦੇਣਾ ਪਵੇ ਤੇ ਉਹ ਸਰਕਾਰ ਨੂੰ ਭੁਗਤਣਾ ਪਵੇ, ਕਿਉਂਕਿ ਇਹ ਚਾਹੀਦਾ ਇਹ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਚੋਣ ਪ੍ਰਕਿਰਿਆ ਨੂੰ ਮੁਕੰਮਲ ਕਰਕੇ ਤੇ ਚੋਣ ਕਰਾਉਣੀ ਚਾਹੀਦੀ ਆ। ਇਹ ਉਹਨਾਂ ਗੁਰੂ ਘਰਾਂ ਦੀ ਸੇਵਾ ਜਿਹੜੀ ਆ ਉਹ ਸਿੱਖ ਸੰਗਤਾਂ ਨੇ ਵੇਖਣੀ ਅਸੀਂ ਕਿਹਨੂੰ ਦੇਣੀ ਆ ਤੇ ਉਹ ਦਿੱਤੀ ਜਾਵੇ।
ਧੰਨਵਾਦ ਜੀ।
ਹਾਂਜੀ।
ਤਾਂ ਇਹ ਸਨ ਭਾਈ ਸਾਹਿਬ ਭਾਈ ਤਰਲੋਚਨ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਧਰਮ ਸਤਿਕਾਰ ਕਮੇਟੀ ਦੇ, ਜਿਨ੍ਹਾਂ ਨਾਲ ਅੱਜ ਗੱਲਬਾਤ ਕੀਤੀ ਹੈ, ਕਿਉਂਕਿ ਅੱਜ ਦਾ ਜਿਹੜਾ ਦਿਨ ਆ, ਅੱਜ ਸਾਰੇ ਸਿੱਖ ਸੰਗਤ ਦੇ ਅੱਜ ਹਿਰਦੇ ਵਲੂੰਧਰੇ ਗਏ ਤੇ ਅੱਜ ਦਾ ਦਿਨ ਜਿਹੜਾ ਕਾਲਾ ਦਿਨ ਵਜੋਂ ਜਾਣਿਆ ਜਾ ਰਿਹਾ ਵਾ। ਦੋ ਜਥੇਦਾਰ ਢਾਏ ਗਏ, ਇੱਕ ਮਹੀਨੇ ਵਿੱਚ ਤਿੰਨ ਜਥੇਦਾਰ ਢਾਏ ਗਏ, ਜਿਹਦੇ ਕਰਕੇ ਅੱਜ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਆ। ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਸੀ, ਜਿਹਦੇ ਵਿੱਚ ਅੱਜ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਦਾ ਫੈਸਲਾ ਲੈਣਾ ਕਿ ਵੀ ਇਹ ਅਸਤੀਫਾ ਵਾਪਸ ਲੈਂਦੇ ਕਿ ਨਹੀਂ ਲੈਂਦੇ, ਲੇਕਿਨ ਉਹ ਫੈਸਲਾ ਪੈਂਡਿੰਗ ਰੱਖ ਕੇ ਜਿਹੜੇ ਇਹ ਨਵੇਂ ਫੈਸਲੇ ਸੁਣਾਏ ਗਏ, ਜਿਹਦੇ ਵਿੱਚ ਦੋ ਜਥੇਦਾਰ ਭਾਈ ਰਘਬੀਰ ਸਿੰਘ ਜਥੇਦਾਰ ਰਘਬੀਰ ਸਿੰਘ ਜੀ ਅਤੇ ਭਾਈ ਸੁਲਤਾਨ ਸਿੰਘ ਜੀ ਨੂੰ ਲਾਂਭੇ ਕਰ ਦਿੱਤਾ ਗਿਆ ਵਾ। ਤਾਂ ਹੁਣ ਵੇਖਣਾ ਇਹ ਹੋਏਗਾ ਵੀ ਆਉਣ ਵਾਲਾ ਸਮਾਂ ਕਿਹੜੇ ਪ੍ਰਧਾਨ ਨਿਯੁਕਤ ਕੀਤੇ ਜਾਂਦੇ ਆ ਜਾਂ ਕਿਹਨਾਂ ਨੂੰ ਸੇਵਾ ਦਾ ਮੌਕਾ ਦਿੰਦਾ, ਕੀ ਸਿੰਘ ਸਾਹਿਬ ਹੋਰ ਕੋਈ ਨਵਾਂ ਫੈਸਲਾ ਸੁਣਾਉਂਦੇ ਆ ਜਾਂ ਸ੍ਰੀ ਅਕਾਲ ਤਖਤ ਤੋਂ ਕਿਹੜਾ ਫੈਸਲਾ ਨਵਾਂ ਆਉਂਦਾ ਵਾ ਜਿਹੜਾ ਸਿੱਖ ਸੰਗਤ ਖਿੜੇ ਮੱਥੇ ਪ੍ਰਵਾਨ ਕਰਦੇ ਨੇ।